TalwandiSaboo ਨੇੜੇ ਰਜਬਾਹੇ ਦੇ ਵਿੱਚ ਵੱਡਾ ਪਾੜ ਪੈ ਗਿਆ, ਜਿਸ ਤੋਂ ਬਾਅਦ ਖੇਤਾਂ ਦੇ ਖੇਤ ਡੁੱਬ ਗਏ ਨੇ, ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਹੈ। ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਵੱਧ ਚੁੱਕੀਆਂ ਨੇ, ਕਿਉਂਕਿ ਖੇਤ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਰਜਬਾਹੇ ਦੇ ਵਿੱਚ ਅੱਜ ਤੜਕਸਾਰ ਇਹ ਪਾੜ ਪਿਆ ਹੈ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਵੀ ਕਿਤੇ ਨਾ ਕਿਤੇ ਭੜਕਿਆ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਅਜੇ ਤੱਕ ਸਾਰ ਨਹੀਂ ਲਈ ਅਤੇ ਦੂਜੇ ਪਾਸੇ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਹੀ ਇਹ ਵੱਡਾ ਪਾੜ ਪਿਆ ਹੈ। ਜਦੋਂ ਰਜਬਾਹੇ ਦੇ ਵਿੱਚ ਵੱਡਾ ਪਾੜ ਪਿਆ ਤਾਂ ਖੇਤਾਂ ਦੇ ਵਿੱਚ ਅਚਾਨਕ ਪਾਣੀ ਭਰ ਗਿਆ। ਦੂਜੇ ਪਾਸੇ ਲੋਕਾਂ ਦੇ ਘਰ ਜਿਹੜੇ ਕਿ ਲਾਗੇ ਬਣੇ ਹੋਏ ਸਨ, ਉਹਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਪਾਣੀ ਵੜ ਚੁੱਕਿਆ ਹੈ। ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਮਾ ਸ਼ਹਿਰ ਦੇ ਕੋਲ ਇਹ ਵੱਡਾ ਪਾੜ ਪਿਆ ਹੈ। ਕਿਸਾਨਾਂ ਨੇ ਦੋਸ਼ ਲਗਾਇਆ ਹੈ ਕਿ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਰਜਬਾਹਾ ਦੇ ਵਿੱਚ ਪਾੜ ਪਿਆ ਹੈ, ਕਿਉਂਕਿ ਸਮਾਂ ਰਹਿੰਦਿਆਂ ਪ੍ਰਸ਼ਾਸਨ ਨੇ ਰਜਬਾਹੇ ਦੀ ਸਫਾਈ ਤੇ ਮੁਰੰਮਤ ਨਹੀਂ ਕਰਵਾਈ ਅਤੇ ਹੁਣ ਜਦੋਂ ਵੀ ਝੱਖੜ, ਮੀਂਹ, ਹਨੇਰੀ ਆਉਂਦਾ ਹੈ, ਉਸ ਤੋਂ ਬਾਅਦ ਪਾਣੀ ਦਾ ਜੋ ਵਹਾਅ ਹੈ ਉਹ ਕਾਫੀ ਜ਼ਿਆਦਾ ਤੇਜ਼ ਹੋ ਜਾਂਦਾ ਹੈ, ਪਾਣੀ ਦਾ ਪੱਧਰ ਵੀ ਵੱਧ ਜਾਂਦਾ, ਜਿਸ ਤੋਂ ਬਾਅਦ ਰਜਬਾਹੇ ਦੇ ਵਿੱਚ ਪਾੜ ਪੈ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਖੇਤਾਂ ਦੇ ਵਿੱਚ ਪਾਣੀ ਜਾ ਵੜਿਆ ਹੈ। ਕਿਸਾਨਾਂ ਦਾ ਗੁੱਸਾ ਉਦੋਂ ਹੋਰ ਵੀ ਭੜਕ ਗਿਆ ਜਦੋਂ ਰਜਬਾਹੇ ਦੇ ਵਿੱਚ ਪਾੜ ਪੈਣ ਤੋਂ ਬਾਅਦ ਵੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕੇ ਤੇ ਜਾਇਜ਼ਾ ਲੈਣ ਨਹੀਂ ਪਹੁੰਚਿਆ। ਸਗੋਂ ਪਿੰਡ ਵਾਲਿਆਂ ਨੇ ਹੀ ਖੁਦ ਰਜਬਾਹੇ ਨੂੰ ਪੂਰਨ ਦਾ ਕੰਮ ਆਪਣੇ ਪੱਧਰ ਤੇ ਸ਼ੁਰੂ ਕਰ ਦਿੱਤਾ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਮੰਗ ਕੀਤੀ ਹੈ ਕਿ ਕਿਸਾਨਾਂ ਦੀ ਫਸਲ ਰਜਬਾਹੇ ਦੇ ਵਿੱਚ ਪਾੜ ਪੈਣ ਕਾਰਨ ਬਰਬਾਦ ਹੋਈ ਹੈ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਇਸ ਘਟਨਾ ਨੇ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਮਗਰੋਂ ਵੀ ਸਰਕਾਰ ਤੇ ਪ੍ਰਸ਼ਾਸਨ ਦੀ ਅੱਖ ਨਹੀਂ ਖੁੱਲ੍ਹੀ। ਹੜ੍ਹਾਂ ਦੌਰਾਨ ਸਰਕਾਰ ਵੱਲੋਂ ਰਜਬਾਹੇ ਅਤੇ ਨਹਿਰਾਂ ਦੀ ਸਫਾਈ ਦੇ ਕੀਤੇ ਗਏ ਦਾਅਵੇ ਸਿਰਫ ਵਾਹ-ਵਾਹੀ ਖੱਟਣ ਲਈ ਹੀ ਸਨ ਅਤੇ ਹੁਣ ਮੁੜ ਤੋਂ ਰਜਬਾਹੇ ਦੇ ਵਿੱਚ ਪਾੜ ਪੈ ਚੁੱਕਿਆ ਹੈ। ਰਜਬਾਹੇ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਵਾਰ ਪਾੜ ਪੈ ਚੁੱਕਿਆ ਹੈ, ਪਰ ਪ੍ਰਸ਼ਾਸਨ ਨਹੀਂ ਜਾਗ ਰਿਹਾ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ।
ਸੂਆ ਟੁੱਟਿਆ ਜੀ ਇਹ ਕਮੇਟੀ ਵਾਲਿਆਂ ਦੇ ਵਾਹਣ ਚ, ਸ਼੍ਰੋਮਣੀ ਕਮੇਟੀ ਦਾ ਵਾਹਣ ਹੈ ਇਹ। ਅੱਛਾ। ਮਲਕਾਨੇ ਪਿੰਡ ਦੇ ਕਿਸਾਨ ਕੋਲੇ ਇਹ ਹੈਗਾ ਠੇਕੇ ਤੇ 65,000 ਰੁਪਏ ਨੂੰ। 3 ਵਜੇ ਦਾ ਸੂਆ ਟੁੱਟਿਆ, ਹਜੇ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਪਹੁੰਚਿਆ ਨਹੀਂ ਹੈ। ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਨੁਕਸਾਨ ਹੋ ਰਿਹਾ ਕਿਸਾਨ ਦਾ, ਠੀਕ ਹੈ ਕਿ ਨਹੀਂ? ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲੈਤੀ, ਕਿਸਾਨ ਕਰੂਗਾ ਕੀ? ਫਿਰ ਕਹਿੰਦੇ ਵੀ ਖੁਦਕੁਸ਼ੀਆਂ ਕਰਦੇ ਖਣੀ ਦੂਜੇ ਕਰਜ਼ੇ ਚੱਕ ਚੱਕ ਕੇ ਇਹ। ਆਹ ਕਾਰਨ ਆ, ਦੇਖ ਲਓ ਤੁਸੀਂ ਵੀ ਹੁਣ ਕਿੰਨਾ ਨੁਕਸਾਨ ਹੋ ਗਿਆ। ਰੇਗੀ ਪੈ ਗਈ, ਰੇਗੀ ਤੇ ਵੀ ਖਰਚਾ ਹੋਊਗਾ ਚੱਕਣ ਤੇ। ਸਰਕਾਰ ਤੋਂ ਤਾਂ ਮੰਗ ਇਹੀ ਕਰਨਾ ਚਾਹੁੰਦੇ ਆ ਯਾਰ, ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਬਈ ਉਹ ਦੇ ਦੇਣ ਤੇ ਬਾਕੀ ਸੂਏ ਦਾ ਇੰਤਜ਼ਾਮ ਕਰ ਦੇਣ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.